ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ। ਗੁਰਮੁਖੋ, ਘਰ ਦੇ ਵਿੱਚ ਇਹ ਨਾਂ ਲਿਆ ਕਰੋ ਤੁਸੀਂ, ਡਰਨਾ ਨਹੀਂ ਆਪਾਂ। ਦੂਜੀ ਮੈਂ ਬੇਨਤੀ ਕਰਦੇ ਹਾਂ, ਜਿੰਨੇ ਡੇਰੇ ਡੂਰੇ ਜਿੰਨੇ ਬਣਾਏ ਨੇ, ਕਿਸੇ ਵੀ ਡੇਰੇ ਵਾਲੇ ਨੇ ਸਾਹਿਬਜ਼ਾਦਿਆਂ ਦਾ ਨਾਂ ਨਹੀਂ ਲਿਆ। ਅਸੀਂ ਪ੍ਰਚਾਰਕ, ਅਸੀਂ ਪਿੰਡ ਪਿੰਡ ਜਾਂਦੇ ਹਾਂ, ਅਸੀਂ ਸਾਰਾ ਜਾਣਦੇ ਹਾਂ। ਕਿਸੇ ਵੀ ਡੇਰੇ ਵਾਲੇ ਨੇ ਗੁਰੂ ਸਾਹਿਬ ਦੇ ਇਹਨਾਂ ਪੁੱਤਰਾਂ ਦਾ ਨਾਮ ਨਹੀਂ ਲਿਆ। ਉੱਦਾਂ ਉਹ ਕਹਿਣਗੇ, ਉੱਦਾਂ ਆਪਾਂ ਵੀ ਕਹਿ ਦਿੰਦੇ, ਤੁਸੀਂ ਵੀ ਕਹਿ ਦਿੰਦੇ ਹੋ, ਫਲਾਣਾ ਵੀ ਬਾਣੀ ਚੋਂ ਹੀ ਉਪਦੇਸ਼ ਦਿੰਦਾ ਹੈ, ਉਹ ਵੀ ਬਾਣੀ ਚੋਂ ਉਪਦੇਸ਼ ਦਿੰਦਾ, ਉਹ ਵੀ ਗੁਰੂ ਦਾ ਸ਼ਬਦ ਹੀ ਦਿੰਦਾ ਹੈ। ਪਰ ਤੁਸੀਂ ਸਾਰੇ ਝਾਤੀ ਮਾਰ ਕੇ ਵੇਖ ਲਿਓ, ਜੇ ਕਿਸੇ ਡੇਰੇ ਦੇ ਵਿੱਚ ਸਾਹਿਬਜ਼ਾਦਿਆਂ ਦਾ ਦਿਹਾੜਾ ਕਿਸੇ ਨੇ ਮਨਾਇਆ ਹੋਵੇ ਤੇ ਉਹਦਾ ਕਾਰਨ ਪਤਾ ਕੀ ਹੈ? ਅਗਲੇ ਸਮਝਦੇ ਕਿ ਸਾਹਿਬਜ਼ਾਦਿਆਂ ਦਾ ਜੇ ਦਿਹਾੜਾ ਮਨਾਇਆ, ਸਾਨੂੰ ਕੋਈ ਬਾਗੀ ਨਾ ਕਵੇ। ਸਾਹਿਬਜ਼ਾਦਿਆਂ ਨੂੰ ਇੰਨਾ ਨੀਵਾਂ ਸਮਝਦੇ ਨੇ ਇਹ ਡੇਰਿਆਂ ਵਾਲੇ। ਇਹ ਤੇ ਗੁਰਮੁਖੋ ਪਿੰਡਾਂ ਦੇ ਵਿੱਚ ਰਹਿ ਗਿਆ। ਮੈਂ ਪ੍ਰਬੰਧਕਾਂ ਨੂੰ ਸ਼ਾਬਾਸ਼ ਕਹਿੰਦਾ, ਤੁਸੀਂ ਚੜ੍ਹਦੀ ਕਲਾ ਦੇ ਪ੍ਰਤੀਕ ਜੇ, ਜਿਹੜੇ ਤੁਸੀਂ ਦੁੱਧ ਲੈ ਕੇ ਖਲੋ ਜਾਂਦੇ, ਜਿਹੜਾ ਤੁਸੀਂ ਲੰਗਰ ਲਾ ਰਹੇ, ਜਿਹੜੇ ਆਪਾਂ ਸਾਹਿਬਜ਼ਾਦਿਆਂ ਦਾ ਨਾਮ ਇੱਥੇ ਲੈਂਦੇ ਆ, ਪ੍ਰਬੰਧਕ ਚੜ੍ਹਦੀ ਕਲਾ ਵਾਲੇ ਨੇ। ਨਹੀਂ ਤੇ ਸ਼ਹਿਰਾਂ ਦੇ ਵਿੱਚ ਆ 25 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਪ੍ਰੋਗਰਾਮ ਹੋਏ, ਉੱਥੇ ਲੋਕ ਪੱਗਾਂ ਵਾਲੇ ਭੰਗੜੇ ਪਾਉਂਦੇ, ਪੁਲਿਸ ਮੁਲਾਜ਼ਮ, SHO, DSP ਭੰਗੜੇ ਪਾ ਰਹੇ 25 ਤਰੀਕ ਨੂੰ। ਇੱਧਰ ਜਲੰਧਰ ਉਹਨਾਂ ਨੇ ਗਾਉਣ ਵਾਲੇ ਸੱਦੇ, ਉੱਥੇ ਜਾ ਕੇ ਸਾਡੇ ਵਾਲੇ 20-20 ਹਜ਼ਾਰ ਰੁਪਈਏ ਦੀਆਂ ਟਿਕਟਾਂ ਲੈ ਕੇ ਗੀਤ ਸੁਣ ਰਹੇ। ਚੰਡੀਗੜ੍ਹ ਦੇ ਵਿੱਚ ਵੱਡੇ ਵੱਡੇ ਪ੍ਰੋਗਰਾਮ ਹੋਏ, ਉਹਨਾਂ ਨੂੰ ਨਹੀਂ ਪਤਾ ਸਾਹਿਬਜ਼ਾਦਿਆਂ ਦੇ ਦਿਹਾੜੇ ਚੱਲਦੇ ਨੇ। ਉਹ ਕਹੀ ਜਾਣਗੇ ਵੀ ਕੜ੍ਹੀ ਨਾ ਬਣਾਇਓ, ਤੁਸੀਂ ਘਰ 'ਚ ਸਬਜ਼ੀ ਨਾ ਬਣਾਇਓ, ਤੁਸੀਂ ਘਰ 'ਚ ਵਿਆਹ ਨਾ ਕਰਿਓ। ਅਸੀਂ ਵਿਆਹ ਰੋਕ ਦਿੰਦੇ ਤਾਂ ਤੁਸੀਂ ਆਹ ਕੀ ਕਰੀ ਜਾਂਦੇ ਹੋ? 25 ਤਰੀਕ ਨੂੰ ਸਾਰੇ ਸਿੱਖ ਨਹੀਂ ਕਹਿ ਸਕਦੇ, ਇੱਕ ਪਿੰਡਾਂ ਨੂੰ ਛੱਡ ਕੇ ਮੈਂ ਕਹਿ ਸਕਦਾ, ਸ਼ਹਿਰਾਂ ਦੇ ਵਿੱਚ ਹਵਾ ਫਿਰ ਗਈ ਜੇ। ਜਦੋਂ ਹਵਾ ਵਗਦੀ, ਹਨੇਰੀ ਵਗਦੀ ਹੈ ਨਾ, ਹਨੇਰ ਚੜ੍ਹਦਾ ਹੈ, ਛੋਟੇ ਮੋਟੇ ਦਰਖਤ ਤੇ ਪਹਿਲਾਂ ਹੀ ਲੰਮੇ ਪੈ ਜਾਂਦੇ ਉਹਦੇ ਅੱਗੇ, ਤੇ ਜਿਹੜੀਆਂ ਜੜ੍ਹਾਂ ਥੋੜ੍ਹੀਆਂ ਉੱਚੀਆਂ ਹੁੰਦੀਆਂ ਉਹ ਪੁੱਟੇ ਵੀ ਜਾਂਦੇ ਨੇ। ਪਰ ਵੱਡੇ ਵੱਡੇ ਬੋਹੜ ਜਿਹੜੇ ਅੱਜ ਇਸ ਨਗਰ ਦੇ ਵਿੱਚ ਟਿਕੇ ਨੇ, ਆਖੋ ਸਤਨਾਮ ਸ੍ਰੀ। ਵੱਡੇ ਵੱਡੇ ਬੋਹੜ ਜਿਹੜੇ ਹੁੰਦੇ ਨੇ ਨਾ, ਉਹਨਾਂ ਨੂੰ ਕੋਈ ਹਨੇਰੀ ਹਨੂਰੀ ਕੁਝ ਨਹੀਂ ਕਹਿੰਦੀਆਂ ਹੁੰਦੀਆਂ।